ਅਜੀਰ ਅਰਦਾਸ ਬੇਨਤੀ ਕਰੀਏ ਅਕਾਲ ਪੁਰਖ ਅੱਗੇ ਵੀ ਘਰ ਘਰ ਸੁੱਖ ਹੋਵੇ ਚਾਰੇ ਪਾਸੇ ਸ਼ਾਂਤੀ ਹੋਵੇ ਜਿਵੇਂ ਭਾਰਤ ਨੇ ਰਾਤ ਪਾਕਿਸਤਾਨ ਤੇ ਹਮਲਾ ਕੀਤਾ ਬਾਬਾ ਜੀ ਹੁਣ ਜੰਗ ਲੱਗਣੀ ਨਾ ਲੱਗਣੀ ਉਸ ਅਕਾਲ ਪੁਰਖ ਦੇ ਹੱਥ ਚ ਪਰ ਸਾਨੂੰ ਤਾਂ ਬਾਬਾ ਜੀ ਇਸ ਦੇਸ਼ ਦੇ ਹੁਕਮਰਾਨਾਂ ਨੇ ਪਹਿਲਾਂ ਹੀ ਇੰਨੀਆਂ ਜੰਗਾਂ ਦਿਖਾਤੀਆਂ ਸਾਡੇ ਵਾਸਤੇ ਕੋਈ ਨਵੀਂ ਜੰਗ ਨਹੀਂ ਹੈਗੀ ਇਹ ਜਦੋਂ ਆਪਾਂ ਦਿੱਲੀ ਗਏ ਸੀ ਹੱਕ ਮੰਗਣ ਉਦੋਂ ਵੀ ਸਾਡੇ ਨਾਲ ਇਹਨਾਂ ਨੇ ਦੁਸ਼ਮਣ ਨਾਲ ਬਤੀਰਾ ਕੀਤਾ ਸਿੱਧੇ ਗੋਲੀਆਂ ਮਾਰਨੀ ਬੰਬ ਮਾਰਨੇ ਹੁਣ ਸੰਧੂ ਬਾਡਰ ਤੇ ਤੁਸੀਂ ਦੇਖੇ ਸਕਦੇ ਹੋ ਕਿੰਨੀ-ਕਿੰਨੀ ਗਿਣਤੀ ਚ ਡਰੋਨਾਂ ਨਾਲੇ ਬੰਬ ਸਿੱਟਦੇ ਸੀ ਸਾਡੇ ਉੱਤੇ ਵੀ ਅਸੀਂ ਕੋਈ ਪਹਿਲੀ ਜੰਗ ਨਹੀਂ ਦੇਖਾਂਗੇ ਸਾਨੂੰ ਤਾਂ ਇਸ ਦੇਸ਼ ਦੇ ਹੁਕਮਰਾਨਾਂ ਨੇ ਪਹਿਲਾਂ ਬਹੁਤ ਜੰਗਾਂ ਦਿਖਾਤੀਆਂ 47 ਚ ਸਾਡੇ ਬਜ਼ੁਰਗਾਂ ਨੇ ਦੇਖੀਆਂ ਫਿਰ 84 ਵਾਲਾ ਦੌਰ ਦੇਖਿਆ ਉਹ ਕੋਈ ਸਾਡੇ ਵਾਸਤੇ ਜੰਗ ਤੋਂ ਘੱਟ ਨਹੀਂ ਸੀਗਾ ਜਦੋਂ ਸਾਡੀ ਨਸਲ ਖੁਸ਼ੀ ਕੀਤੀ ਗਈ ਫਿਰ ਸਾਡੇ ਮੁੰਡੇ ਮਾਰੇ ਗਏ ਦੀਪ ਸਿੱਧੂ ਮਾਰਿਆ ਗਿਆ ਸਿੱਧੂ ਮੂਸੇਵਾਲਾ ਮਾਰਿਆ ਗਿਆ ਸੁਭ ਕਰਨ ਦੇ ਸਿੱਧੀ ਗੋਲੀ ਮਾਰੀ ਗਈ ਖਨੋਰੀ ਬਾਰਡਰ ਦੇ ਉੱਤੇ ਉਹ ਕੋਈ ਸਾਡੇ ਵਾਸਤੇ ਜਦੋਂ ਕੋਈ ਸਾਡਾ ਸਾਡੇ ਤੋਂ ਦੂਰ ਹੁੰਦਾ ਕੋਈ ਸਾਡੇ ਵਾਸਤੇ ਜੰਗ ਤੋਂ ਘਟ ਨਹੀਂ ਹੁੰਦਾ ਪਰ ਫਿਰ ਵੀ ਭਾਈ ਅਰਦਾਸ ਬੇਨਤੀ ਕਰੀਏ ਫੌਜੀ ਵੀਰਾਂ ਲਈ ਕਰੀਏ ਜੇ ਕੋਈ ਇੱਧਰ ਦਾ ਫੌਜੀ ਮਰਦਾ ਚਾਹੇ ਉੱਧਰ ਦਾ ਮਰਦਾ ਮਰਨਗੇ ਸਾਡੀਆਂ ਮਾਮਾ ਦੇ ਪੁੱਤ ਵੀ ਘਰ ਘਰ ਸੁੱਖ ਹੋਵੇ ਚਾਰੇ ਪਾਸੇ ਸ਼ਾਂਤੀ ਹੋਵੇ ਅਕਾਲ ਪੁਰਖ ਮੇਰ ਭਰਿਆ ਹੱਥ ਰੱਖ ਕੇ ਸੰਗਤ ਤੇ ਵੀ ਇੱਧਰਲੇ ਦੇਸ਼ ਤੇ ਵੀ ਤੇ ਉੱਧਰਲੇ ਦੇਸ਼ ਤੇ ਵੀ ਸਾਰੇ ਅਰਦਾਸ ਬੇਨਤੀ ਕਰੀਏ ਭਾਈ ਪਰਦੇਸ਼ ਦੇ ਹੁਕਮਰਾਨਾਂ ਨੇ ਸਾਨੂੰ ਬਹੁਤ ਜੰਗਾਂ ਪਹਿਲਾਂ ਦਿਖਾਤੀਆਂ ਸਾਡੇ ਵਾਸਤੇ ਕੋਈ ਨਵੀਂ ਜੰਗ ਨਹੀਂ ਹੋਊਗੀ ਪਰ ਅਸੀਂ ਫੇਰ ਵੀ ਸੂਰਮੇ ਬਣ ਕੇ ਨਿਤਰਾਂਗੇ ਜੇ ਵਾਹਿਗੁਰੂ ਨੇ ਮਿਹਰ ਕਰੀ ਕੋਈ ਸੇਵਾ ਸਾਡੀ ਲਈ ਤੇ ਇਸ ਕਰਕੇ ਭਾਈ ਚੜ੍ਹਦੀ ਕਲਾ ਚ ਰਹੋ ਤੇ ਅਰਦਾਸ ਬੇਨਤੀ ਜ਼ਰੂਰ ਕਰੋ ਆਕਾਲ ਪੁਰਖ ਅੱਗੇ ਸੁੱਖ ਸ਼ਾਂਤੀ ਦੀ